ਪੰਜਾਬੀਓ ਖੁਸ਼ਾਮਦੀਦ। ਜੇ ਗੱਲ ਕਰੀਏ ਟਾਵਰ ਮੋਰਚੇ ਦੀ, ਤਕਰੀਬਨ ਅੱਜ 58 ਦਿਨ ਹੋ ਗਏ ਨੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕੁਝ ਕੁ ਚੜ੍ਹਦੀ ਕਲਾ ਵਾਲੇ ਸਿੰਘ ਮੌਜੂਦ ਨੇ, ਜਿਹੜੇ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਨਾਲ ਜੁੜੇ ਹੋਏ ਨੇ। ਤੁਸੀਂ ਬਾਈ ਨੂੰ ਆਪਣੀਆਂ ਪਹਿਲਾਂ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ। ਨਿਹੰਗ ਸਿੰਘ ਜਗਰੂਪ ਸਿੰਘ ਸਾਡੇ ਨਾਲ ਮੌਜੂਦ ਨੇ, ਜਿਹੜੇ ਤਕਰੀਬਨ 58 ਦਿਨ ਤੋਂ ਹੀ ਇੱਥੇ ਮੋਰਚੇ ਦੇ ਨਾਲ ਜੁੜੇ ਹੋਏ ਨੇ, ਆਪਣੀ ਸੇਵਾ ਨਿਭਾ ਰਹੇ ਨੇ, ਆਪਣੇ ਜੱਥੇ ਲੈ ਕੇ ਪਹੁੰਚੇ ਹੋਏ ਨੇ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਜੀ?
ਹਾਂ, ਚੜ੍ਹਦੀ ਕਲਾ ਜੀ।
ਬਾਈ ਜੀ, ਕਿਵੇਂ ਦੇਖਦੇ ਹੋਗੇ ਮੋਰਚੇ ਨੂੰ? ਤਕਰੀਬਨ ਅੱਜ 58 ਦਿਨ ਹੋ ਗਏ, ਲੱਗੀ ਕਿਸੇ ਪਾਸੇ ਗੱਲਬਾਤ?
ਦੇਖੋ ਜੀ, ਗੱਲ ਤਾਂ ਹੁਣ ਲੱਗਦੀ ਲੱਗਦੀ ਲੱਗੂਗੀ। ਤੁਹਾਨੂੰ ਪਤਾ ਵਾ, ਜਦੋਂ ਮੋਰਚੇ ਆਰੰਭ ਹੁੰਦੇ ਆ, ਫਿਰ ਇਕੱਤਰਤਾ ਕਰਦਿਆਂ ਨੂੰ ਉਸ ਵਿਚਾਰ ਨੂੰ ਸੰਗਤਾਂ ਤੱਕ ਪਹੁੰਚਾਉਣ ਲਈ ਵੀ ਟਾਈਮ ਲੱਗਦਾ।
ਜੀ।
ਸੋ ਆਪਾਂ ਉਦੋਂ ਵੀ ਵਿਚਾਰ ਰੱਖੇ ਸੀ ਇਹੋ ਕਿ ਸਟੇਜ ਦੇ ਉੱਤੋਂ ਆਣ ਕੇ ਵਿਚਾਰ ਦਿੱਤੇ ਜਾਣ, ਹਨਾ। ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ।
ਜੀ।
ਸੋ ਆਪਾਂ ਉਸੇ ਗੱਲ ਨੂੰ ਅੱਗੇ ਤੋਰਦੇ ਆਂ। ਆਪਾਂ ਹੁਣ ਲੈ ਆਉਂਦੇ ਮੌਜੂਦਾ ਸਮੇਂ ਦੇ ਵਿੱਚ। ਮੌਜੂਦਾ ਸਮੇਂ ਦੇ ਵਿੱਚ 30-35 ਸਾਲਾਂ ਬਾਅਦ ਇੱਕ ਨੌਜਵਾਨ ਆਇਆ ਆਪਣਾ ਸਾਰਾ ਕਾਰੋਬਾਰ ਛੱਡ ਕੇ, ਸ਼ਹੀਦ ਭਾਈ ਦੀਪ ਸਿੱਧੂ।
ਜੀ।
ਉਸ ਨੇ ਆਣ ਕੇ ਸਾਨੂੰ ਸੇਧ ਦਿੱਤੀ, ਕੁਛ ਉਹਨੇ ਸਾਡੇ ਇਤਿਹਾਸ ਤੋਂ ਜਾਣੂ ਕਰਵਾਇਆ, ਕੁਛ ਸਾਡੇ ਜਿਹੜੇ ਧਾਰਮਿਕ ਫਰਜ਼ ਸੀ ਸਾਨੂੰ ਉਹ ਤੋਂ ਯਾਦ ਕਰਵਾਇਆ, ਕਿਉਂਕਿ ਅਸੀਂ ਸ਼ਰਾਬ ਤੇ ਮੀਟ ਆਂਡੇ ਛੱਡਣ ਨੂੰ ਹੀ ਸਿੱਖੀ ਸਮਝੀ ਫਿਰਦੇ ਸੀ, ਹਨਾ।
ਜੀ।
ਸਾਨੂੰ ਨਹੀਂ ਸੀ ਪਤਾ ਇਹਨਾਂ ਚੀਜ਼ਾਂ ਦਾ।
ਜੀ।
ਉਹ ਇੱਕ ਮੋਨਾ ਘੋਨਾ ਸਿੰਘ ਆਇਆ, ਉਹਨੇ ਆਣ ਕੇ ਸਾਨੂੰ ਆਪਣੇ ਸਿਧਾਂਤਾਂ ਤੋਂ ਵੀ ਜਾਣੂ ਕਰਵਾਇਆ ਤੇ ਇਤਿਹਾਸ ਤੋਂ ਵੀ ਜਾਣੂ ਕਰਵਾਇਆ। ਸੋ ਗੁਰੂ ਸਾਹਿਬ ਨੇ ਉਹਦੇ ਕੋਲੋਂ ਸੇਵਾ ਲਈ, ਨੌਜਵਾਨਾਂ ਵਿੱਚ ਜਾਗਰਤੀ ਆਈ, ਨੌਜਵਾਨਾਂ ਨੇ ਇਕੱਤਰਤਾ ਕੀਤੀ।
ਜੀ।
ਸੋ ਗੁਰੂ ਦਾ ਭਾਣਾ ਵਰਤਿਆ, ਉਹ ਸਿੰਘ ਸ਼ਹੀਦੀ ਪਾ ਗਿਆ ਕਿਸੇ ਵੀ ਕਾਰਨ, ਮੰਨ ਲਓ ਏਜੰਸੀਆਂ ਦੇ ਕਰਾ ਲਿਆ, ਹਨਾ, ਜਿਸ ਦੇ ਕਰਾ ਲਿਆ। ਉਸ ਤੋਂ ਬਾਅਦ ਜਥੇਬੰਦੀਆਂ ਨੇ ਸਾਡੇ ਸਤਿਕਾਰਯੋਗ ਵੀਰ ਜਿਹੜੇ ਸਰਦਾਰ ਭਾਈ ਅਵਤਾਰ ਸਿੰਘ ਜੀ, ਹਨਾ, ਖੰਡਾ ਜੀ, ਤੇ ਭਾਈ ਹਰਦੀਪ ਸਿੰਘ ਜੀ ਨਿੱਝਰ, ਉਹਨਾਂ ਨੇ ਫਿਰ ਸੇਵਾ ਜਿਹੜੀ ਆ ਇਹ ਇੱਕ ਆਪਣਾ ਪੰਥਕ ਇਕੱਤਰਤਾ ਕਰਕੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਦੇ ਵਿੱਚ ਪੰਜਾਂ ਸਿੰਘਾਂ ਦੀ ਇੰਟਰਵਿਊ ਲਈ। ਉਹਦੇ ਤੋਂ ਬਾਅਦ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਵਿੱਚ ਕੁਝ ਖਾਸੀਅਤ ਦੇਖੀ, ਹਨਾ। ਜਿਸ ਤਰ੍ਹਾਂ ਭਾਈ ਸਾਹਿਬ ਨੇ ਇੱਕ ਸਵਾਲ ਵੀ ਸਪਸ਼ਟ ਕੀਤਾ ਸੀ ਕਿ ਤੁਸੀਂ ਕਿਵੇਂ ਤੋਰੋਗੇ?
ਕਿਵੇਂ ਤੋਰੋਗੇ?
ਤੇ ਇੱਕ ਸਿੰਘ ਨੇ ਸਵਾਲ ਜਵਾਬ ਦਿੱਤਾ ਸੀ ਕਿ ਅਸੀਂ ਪ੍ਰਸ਼ਾਸਨ ਦੇ ਨਾਲ ਰਲ ਕੇ ਤੋਰਾਂਗੇ। ਸੋ ਉਸ ਚੀਜ਼ ਨੂੰ ਉਹਨਾਂ ਨੇ ਮੱਦੇਨਜ਼ਰ ਰੱਖ ਕੇ ਜਦੋਂ ਸਟੀਕ ਜਿਹੜੇ ਜਵਾਬ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਦਿੱਤੇ, ਸੋ ਉਹਨਾਂ ਨੂੰ ਲੱਗਾ ਕਿ ਇਹ ਸਿੰਘ ਕਾਬਲ ਹੈ।
ਜੀ।
ਸੋ ਉਹਨਾਂ ਨੇ ਉਸ ਨੂੰ ਪ੍ਰਧਾਨ ਥਾਪ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੀ ਫਿਰ ਐਂਟਰੀ ਹੁੰਦੀ ਹੈ 18 ਤਰੀਕ ਨੂੰ। ਮੈਨੂੰ ਯਾਦ ਅੱਜ ਵੀ 18 ਮਾਰਚ ਨੂੰ ਉਹਨਾਂ ਦੀ ਐਂਟਰੀ ਹੋਈ ਸੀ, ਜਦੋਂ ਉਹ ਦੁਬਈ ਤੋਂ ਪੰਜਾਬ ਆਏ ਸੀ।
ਆਏ ਸੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਆਣ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕੀਤੀ ਤੇ ਉੱਥੋਂ ਉਹਨਾਂ ਨੇ ਸ਼ੁਰੂਆਤ ਕੀਤੀ ਆਪਣੀ ਪ੍ਰਧਾਨਗੀ ਦੀ, ਕਿਉਂਕਿ ਉਹਨਾਂ ਨੂੰ ਪ੍ਰਧਾਨ ਭਾਈ ਅਵਤਾਰ ਸਿੰਘ ਖੰਡਾ ਜੀ ਉਹਨਾਂ ਨੇ ਥਾਪ ਦਿੱਤਾ ਸੀ।
ਜੀ।
ਸੋ ਆਣ ਕੇ ਉਹਨਾਂ ਨੇ ਆਪਣੀ ਫਿਰ 6 ਮਹੀਨੇ, ਅਸੀਂ ਸਾਰੇ ਜਾਣੂ ਆ, ਸਾਰਾ ਪੰਜਾਬ ਵਾਕਫ ਆ ਕਿ ਉਹਨਾਂ ਦੀ ਕੀ ਦੇਣ ਆ, ਕੀ ਪ੍ਰਾਪਤੀਆਂ ਨੇ ਤੇ ਕੀ ਉਹਨਾਂ ਨੇ ਸਾਨੂੰ ਮਹਾਂਪੁਰਖਾਂ ਤੋਂ ਬਾਅਦ, ਸੰਤ ਬਾਬਾ ਜਰਨੈਲ ਸਿੰਘ ਜੀ ਤੋਂ ਬਾਅਦ ਕੀ ਦਿੱਤਾ, ਸਾਰੇ ਹੀ ਜਾਣੂ ਆ।
ਜੀ। ਜੀ।
ਹੁਣ ਗੱਲ ਕੀ ਆ ਕਿ 1.5 ਸਾਲ ਹੋ ਗਿਆ, ਮੇਰਾ ਇਹ ਸਵਾਲ ਆ ਉਹਨਾਂ ਨੂੰ ਵੀ 1.5 ਸਾਲ ਹੋ ਗਿਆ, ਪੰਥਕ ਜਥੇਬੰਦੀਆਂ ਦੇ ਆਗੂ ਕਹਾਉਣ ਵਾਲੇ, ਆਪਣੇ ਆਪ ਨੂੰ ਬੰਦੀ ਸਿੰਘਾਂ ਦੇ ਚਹੇਤੇ ਕਹਾਉਣ ਵਾਲੇ ਤੇ ਆਪਣੇ ਆਪ ਨੂੰ ਪੰਥਕ ਧਿਰਾਂ ਦੇ ਆਗੂ ਕਹਿਣ ਵਾਲੇ, ਉਹਨਾਂ ਸਾਰਿਆਂ ਨੂੰ ਇਹ ਮਤਲਬ ਮੇਰੀ ਇੱਕ ਹਿਸਾਬ ਸਮਝ ਲਓ ਕਿ ਆਪਾਂ ਜਿਸ ਤਰ੍ਹਾਂ ਸਵਾਲ ਪੁੱਛਦੇ ਹਾਂ, ਆਪਾਂ ਕੁਐਸਚਨ ਪੁੱਟ ਕਰ ਰਿਹਾ ਉਹਨਾਂ ਨੂੰ ਮੈਂ ਕਿ 6 ਮਹੀਨੇ ਦੀ ਪ੍ਰਾਪਤੀ ਸਾਡੇ ਕੋਲ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ।
ਜੀ।
ਜੀ। ਤੁਸੀਂ ਉਦੋਂ ਉਹਨਾਂ ਦੇ ਨਹੀਂ ਬਣੇ, ਉਹਨਾਂ ਨੂੰ ਤੁਸੀਂ ਭੰਡਿਆ। ਜੀ। ਉਸ ਤੋਂ ਬਾਅਦ ਅੱਜ ਤੱਕ ਤੁਹਾਡਾ ਜ਼ੋਰ ਲੱਗਾ ਹੋਇਆ ਵਾ ਕਿ ਅੰਮ੍ਰਿਤਪਾਲ ਨੂੰ ਨੀਵਾਂ ਦਿਖਾਉਣ ਵਾਸਤੇ, ਭੰਡਣ ਵਾਸਤੇ। ਪਰ ਸਾਨੂੰ ਦੱਸੋ ਤੁਹਾਡੀ ਪ੍ਰਾਪਤੀ ਕੀ ਹੈ? ਅਸੀਂ ਤਾਂ ਪ੍ਰਾਪਤੀਆਂ ਗਿਣਾਉਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀਆਂ। ਅਸੀਂ ਜਿਉਂਦੀਆਂ ਜਾਗਦੀਆਂ ਮਿਸਾਲਾਂ ਵਾਂ। ਅਸੀਂ ਅੰਮ੍ਰਿਤ ਛਕਣ ਨੂੰ ਹੀ ਸਿੱਖੀ ਸਮਝੀ ਬੈਠੇ ਸੀ। ਸਾਨੂੰ ਸਿਧਾਂਤਾਂ ਤੋਂ ਕੋਈ ਪਤਾ ਨਹੀਂ ਸੀ। ਸਾਨੂੰ ਇਹ ਵੀ ਨਹੀਂ ਸੀ ਪਤਾ ਕਿ ਸਾਡੇ ਸੰਘਰਸ਼ ਕੀ ਆ, ਹਨਾ। ਜੀ। ਮੋਰਚੇ 'ਚ ਤੇ ਇੱਕ ਜਿਹੜਾ ਲਾਉਂਦੇ ਆ ਕਿਸਾਨ ਮੋਰਚਾ ਲਾਉਂਦੇ ਆ, ਆਪਾਂ ਸਾਡਾ ਮੋਰਚਾ ਤੇ ਕਿਸਾਨ ਲਾਉਂਦੇ ਆ ਧਰਨੇ।
ਧਰਨੇ।
ਸਾਨੂੰ ਮੋਰਚੇ ਤੇ ਧਰਨੇ ਦਾ ਵੀ ਨਹੀਂ ਸੀ ਪਤਾ। ਸੋ ਇੰਨੀਆਂ ਚੀਜ਼ਾਂ ਜਿਹੜੀਆਂ ਸਾਨੂੰ ਇਹਨਾਂ ਨੇ ਨੌਜਵਾਨਾਂ ਨੇ ਆਣ ਕੇ ਦੱਸੀਆਂ, ਤੁਸੀਂ ਸਾਨੂੰ ਆਪਣੀ ਪ੍ਰਾਪਤੀ ਦੱਸੋ ਕੀ ਆ। ਉਦੋਂ ਤੁਸੀਂ ਜਦੋਂ ਬਾਹਰ ਸੀ ਉਦੋਂ ਲੱਤਾਂ ਖਿੱਚੀਆਂ, ਹੁਣ ਤੁਹਾਡਾ ਪੂਰਾ ਜ਼ੋਰ ਲੱਗਾ ਹੋਇਆ ਭੰਡਣ ਤੇ, ਪਰ ਪ੍ਰਾਪਤੀ ਤੁਹਾਡੀ 1 ਰੁਪਈਏ ਦੀ ਨਹੀਂ। ਵਹੀਰ ਰੁਕੀ ਨੂੰ 1.5 ਸਾਲ ਤੋਂ ਉੱਪਰ ਹੋ ਗਿਆ। ਕਿਸੇ ਸੂਰਮੇ 'ਚ, ਕਿਸੇ ਯੋਧੇ 'ਚ, ਕਿਸੇ ਪੰਥਕ ਆਗੂ 'ਚ ਇੰਨੀ ਹਿੰਮਤ ਨਹੀਂ ਹੈਗੀ ਉਹ ਵਹੀਰ ਨੂੰ ਉਹ ਅੱਗੇ ਤੋਰ ਸਕੇ।
ਜੀ।
ਇਹ ਸਾਡਾ ਰੋਸ ਵੀ ਆ ਤੇ ਉਹਨਾਂ ਨੂੰ ਸਵਾਲ ਵੀ ਆ। ਬਾਕੀ ਉਹ ਗੁਰੂ ਸਾਹਿਬ ਦੀ ਕਚਹਿਰੀ ਦੇ ਵਿੱਚ ਪੱਲੜੇ 'ਚ ਰੱਖ ਕੇ ਦੇਖਣ ਕਿ ਉਹ ਕਿੱਥੇ ਖੜੇ ਆ, ਪੰਥ ਦੇ ਨਾਲ, ਕੌਮ ਦੇ ਨਾਲ ਆ ਕਿ ਜਾਂ ਵਿਰੋਧੀਆਂ ਦੇ ਨਾਲ ਆ। ਸੋ ਭਾਵਨਾ ਤਾਂ ਉਹਨਾਂ ਦੀ ਵਿਰੋਧੀਆਂ ਵਾਲੀ ਆ, ਕਿਉਂਕਿ ਉਹ ਪ੍ਰਗਟਾ ਰਹੇ। ਭਾਵਨਾ ਉਹਨਾਂ ਦੀ ਵਿਰੋਧੀਆਂ ਵਾਲੀ ਆ, ਉਹ ਪ੍ਰਗਟਾ ਰਹੇ ਆ। ਸਾਨੂੰ ਪਤਾ ਵਾ ਜਿਹੜੇ ਪੰਥ ਹਿਤੈਸ਼ੀ ਆ, ਕੌਮੀ ਹਿਤੈਸ਼ੀ ਆ, ਜਾਂ ਤਾਂ ਉਹ ਚੁੱਪ ਕਰ ਜਾਂਦੇ ਆ ਤੇ ਜਾਂ ਉਹ ਮੋਰਚਿਆਂ ਦੇ ਵਿੱਚ ਤਤਪਰ ਰਹਿੰਦੇ ਆ, ਬੈਠੇ ਰਹਿੰਦੇ ਆ।
ਮੋਰਚੇ ਦੇ ਮੌਜੂਦਾ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਗੁਰਜੀਤ ਸਿੰਘ ਨੂੰ ਤਕਰੀਬਨ ਅੱਜ 58 ਦਿਨ ਹੋ ਗਏ ਨੇ। ਕੀ ਰਣਨੀਤੀ ਹੈ ਇੱਥੇ ਅੱਜ ਦਾ ਜਿਹੜਾ ਇਕੱਠ ਰੱਖਿਆ ਹੋਇਆ ਸੀਗਾ, ਕਿਵੇਂ ਦੇਖਦੇ ਹੋ ਕਿ ਇਕੱਠ ਉਨੀ ਵੱਡੀ ਮਾਤਰਾ ਦੇ ਵਿੱਚ ਹੋ ਰਿਹਾ ਜਾਂ ਹਜੇ ਵੀ ਸਿੱਖ ਸੰਗਤ ਦੇ ਵਿੱਚ ਇਕੱਤਰਤਾ ਨਹੀਂ ਹੋ ਰਹੀ ਹੈਗੀ?
ਦੇਖੋ ਜੀ, ਬਾਕੀ ਤਾਂ ਚੜ੍ਹਦੀ ਕਲਾ ਵਾ। ਜੇ ਕਰੀਏ ਗੱਲ ਭਾਈ ਗੁਰਜੀਤ ਸਿੰਘ ਜੀ ਦੀ ਤਾਂ ਚਲੋ ਗੁਰੂ ਸਾਹਿਬ ਦੀ ਕਿਰਪਾ ਵਾ, ਉਹ ਹਾਲੇ ਵੀ 59 ਦਿਨ ਤੋਂ ਅਡੋਲ ਬੈਠੇ ਆ। ਸੋ ਰਹੀ ਇਕੱਤਰਤਾ ਦੀ ਗੱਲ, ਇਹ ਤਾਂ ਹੁਣ ਸੰਗਤ ਸਮਝੇ, ਕਿਉਂਕਿ ਭਾਈ ਦੀਪ ਸਿੱਧੂ ਸ਼ਹੀਦ ਇੱਕ ਗੱਲ ਕਹਿੰਦਾ ਹੁੰਦਾ ਸੀ ਕਿ ਅਸੀਂ ਸਿਰਫ ਮੇਲਿਆਂ ਤੱਕ ਰਹਿ ਗਏ ਹਾਂ, ਅਸੀਂ ਬਰਸ਼ੀਆਂ ਤੱਕ ਰਹਿ ਗਏ ਹਾਂ, ਅਸੀਂ ਬਰਸ਼ੀਆਂ ਤੇ ਮੇਲਿਆਂ ਤੇ ਇਕੱਠ ਕਰਨ ਜੋਗੇ ਹਾਂ। ਜੀ। ਜਿਉਂਦੇ ਬੰਦੇ ਦੀ ਅਸੀਂ ਕਦਰ ਨਹੀਂ ਕਰਦੇ, ਉਹਦਾ ਸਾਥ ਨਹੀਂ ਦਿੰਦੇ। ਸੋ ਨਾ ਅਸੀਂ ਜਿਉਂਦਿਆਂ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿੱਤਾ ਤੇ ਨਾ ਅੱਜ ਅਸੀਂ ਭਾਈ ਗੁਰਜੀਤ ਸਿੰਘ ਦਾ ਸਾਥ ਦੇ ਰਹੇ ਹਾਂ। ਜੀ। ਸੋ ਹਾਲਤ ਇਹ ਆ ਕਿ ਭਾਈ ਸਾਹਿਬ ਤਾਂ ਉੱਪਰ ਆਪਣਾ ਜੋ ਧਰਮ ਆ, ਜੋ ਫਰਜ਼ ਆ, ਉਹ ਲੈ ਕੇ ਬਹਿ ਗਏ। ਹੁਣ ਕੌਮ ਆਪਣਾ ਦਰਦ ਸਮਝੇ, ਆਪਣਾ ਫਰਜ਼ ਸਮਝੇ ਕਿ ਗੁਰੂ ਵਾਸਤੇ ਅਸੀਂ ਇੱਥੇ ਬੈਠ ਵੀ ਨਹੀਂ ਸਕਦੇ। ਜੀ। ਅਸੀਂ ਆਪਣੇ ਕੰਮ ਕਾਰ ਆ ਉਹ ਗੁਰੂ ਵਾਸਤੇ ਛੱਡ ਨਹੀਂ ਸਕਦੇ। ਕੰਮ ਕਾਰ, ਮਾਂ ਪਿਓ, ਬੱਚੇ, ਭਾਈ, ਸਿੰਘਣੀਆਂ ਉਸ ਗੁਰੂ ਨੇ ਦਿੱਤੇ ਆ ਜਿਹੜੇ ਗੁਰੂ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ। ਤੇ ਜੇ ਉਸ ਗੁਰੂ ਵਾਸਤੇ ਅਸੀਂ ਆਣ ਕੇ ਬੈਠੇ ਨਹੀਂ, ਫਿਰ ਸਾਡੇ ਤੇ ਧ੍ਰਿਗ ਲਾਹਨਤ ਆ, ਕਿਉਂਕਿ ਸਾਰਾ ਕੁਝ ਇਹ ਮਹਿਲ ਮਾੜੀਆਂ, ਜਾਇਦਾਦਾਂ, ਗੱਡੀਆਂ, ਮੋਟਰਾਂ, ਇਹ ਉਸੇ ਗੁਰੂ ਨੇ ਦਿੱਤੀਆਂ ਵਾ। ਉਸੇ ਗੁਰੂ ਦੇ ਅੱਗੇ ਅਸੀਂ ਅਰਦਾਸਾਂ ਕਰਕੇ ਲਈ।
ਸਾਡੇ ਵਿੱਚ ਬਹੁਤ ਵੱਡੀ ਘਾਟ ਆ ਗਈ। ਅਸੀਂ ਪੁਰਾਣਿਆਂ ਮੋਰਚਿਆਂ ਨੂੰ ਨਿੰਦਣ ਡਹਿ ਪਏ, ਪਰ ਉਹਨਾਂ ਤੋਂ ਅਸੀਂ ਸੇਧ ਨਹੀਂ ਲਈ। ਅਸੀਂ ਆਣ ਕੇ ਇੱਥੇ ਆਪਣੀਆਂ ਵਿਚਾਰਾਂ ਨਹੀਂ ਦਿੱਤੀਆਂ ਕਿ ਪਿਛਲੇ ਮੋਰਚਿਆਂ ਦੇ ਵਿੱਚ ਸਾਨੂੰ ਆਹ ਢਾਹ ਲੱਗੀ ਸੀ, ਇਸ ਮੋਰਚੇ ਦੇ ਵਿੱਚ ਉਹ ਢਾਹ ਨਾ ਲੱਗੇ। ਅਸੀਂ ਆਪਣੇ ਰੋਸ ਜਤਾਈ ਜਾਂਦੇ ਆ, ਫਲਾਣੇ ਮੋਰਚੇ ਦੇ ਵਿੱਚ ਆਹ ਹੋਇਆ, ਬਰਗਾੜੀ ਵਾਲੇ 'ਚ ਆਹ ਹੋਇਆ, ਮੋਹਾਲੀ ਵਾਲੇ 'ਚ ਆਹ ਹੋਇਆ, ਪਰ ਅਸੀਂ ਸੇਧ ਤਾਂ ਨਹੀਂ ਨਾ ਲਈ, ਅਸੀਂ ਸਿੱਖਿਆ ਤਾਂ ਨਹੀਂ ਨਾ ਕੁਛ। ਅਸੀਂ ਤਾਂ ਸਿੱਖਣਾ ਸੀ, ਗੁਰੂ ਸਾਹਿਬ ਨੇ ਸਾਨੂੰ ਸਿੱਖ ਬਣਾਇਆ।
ਜੀ।
ਅਸੀਂ ਉਲਾਂਭੇ ਦੇਣ ਡਹਿ ਪਏ, ਕੌਮ ਨੂੰ, ਪੰਥ ਨੂੰ ਉਲਾਂਭੇ ਦੇਣ ਡਹਿ ਪਏ, ਗਲਤੀ ਇੱਕ ਦੋ ਬੰਦਿਆਂ ਦੀ। ਕੋਈ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਵਿਕਦੇ ਹੁੰਦੇ ਆ, ਕੌਮ ਪੰਥ ਕਦੇ ਨਹੀਂ ਵਿਕਦਾ, ਕਿਉਂਕਿ ਦੋਵਾਂ ਚੌਵਾਂ ਬੰਦਿਆਂ ਦੇ ਸਿਰ ਤੇ ਕੌਮ ਨਹੀਂ ਹੁੰਦੀ, ਪੰਥ ਨਹੀਂ ਹੁੰਦਾ।
ਜੀ।
ਸੋ ਆਉਣਗੇ, ਗੁਰੂ ਸਾਹਿਬ ਦੀ ਕਿਰਪਾ ਹੋਊਗਾ, ਸਭ ਜਥੇਬੰਦੀਆਂ ਵੀ ਆਉਣਗੀਆਂ। ਹਾਂ, ਬਾਕੀ ਭਾਈ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਆ, ਉਹਨਾਂ ਦੀ ਦਵਾਈ ਬੂਟੀ ਜਾ ਰਹੀ ਆ। ਅੱਜ ਇੱਕ ਹੋਰ ਸਿੰਘ ਨੂੰ ਪਰਮਿਸ਼ਨ ਮਿਲ ਗਈ ਆ। ਹੁਣ ਭਾਈ ਗੁਰਜੰਟ ਸਿੰਘ ਦੇ ਨਾਲ ਭਾਈ ਸਾਹਿਬ ਸਿੰਘ ਜੀ ਇੱਥੇ ਸਾਡੇ ਲੋਕਲ ਸਿੰਘ ਬਾਣੇ ਵਾਲੇ, ਚੜ੍ਹਦੀ ਕਲਾ ਵਾਲੇ, ਉਹ ਵੀ ਹੁਣ ਉੱਤੇ ਉੱਪਰ ਜਾਇਆ ਕਰਨਗੇ। ਹੁਣ ਉਹ ਦੇਖ ਸਕਦੇ ਚਾਹ ਪਾਣੀ ਲੈ ਕੇ ਹੁਣ ਉਹ ਉੱਪਰ ਗਏ ਆ। ਅੱਗੇ ਭਾਈ ਗੁਰਜੰਟ ਸਿੰਘ ਨੂੰ ਉਡੀਕਣਾ ਪੈਂਦਾ ਸੀ।
ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਜਿਹੜਾ ਇਤਿਹਾਸ ਆ ਉਹ ਨਾ ਦੁਹਰਾਇਆ ਜਾਵੇ, ਸਿੱਟਾ ਨਿਕਲੇ ਇਸ ਚੀਜ਼ ਦਾ ਕੋਈ।
ਦੇਖੋ ਜੀ, ਇਤਿਹਾਸ ਭਾਈ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਬਹੁਤ ਜ਼ਿਆਦਾ ਪ੍ਰਚਾਰਕ ਜਿਹੜੇ ਉਹ ਐਕਟਿਵ ਸੀ ਤੇ ਪ੍ਰਚਾਰ ਵੀ ਹੋ ਰਿਹਾ ਸੀ, ਪਰ ਸਾਨੂੰ ਕੋਈ ਰਿਜ਼ਲਟ ਨਹੀਂ ਸੀ ਮਿਲ ਰਿਹਾ, ਕਿਉਂਕਿ ਇਕੱਲੇ ਪ੍ਰਚਾਰ ਦੀ ਲੋੜ ਨਹੀਂ, ਉਹਦੇ ਪਸਾਰ ਦੀ ਵੀ ਲੋੜ ਆ।
ਜੀ।
ਪ੍ਰਚਾਰ ਇੱਕ ਹੋਰ ਚੀਜ਼ ਆ, ਪਸਾਰ ਇੱਕ ਹੋਰ ਚੀਜ਼ ਆ। ਅਸੀਂ ਸਟੇਜਾਂ ਤੇ ਬਹਿ ਕੇ ਪ੍ਰਚਾਰ ਤਾਂ ਕਰ ਸਕਦੇ ਆ, ਪਰ ਜਿਹੜਾ ਪਸਾਰਾ ਕੀਤਾ ਉਹ ਭਾਈ ਅੰਮ੍ਰਿਤਪਾਲ ਸਿੰਘ ਨੇ, ਭਾਈ ਦੀਪ ਸਿੱਧੂ ਨੇ ਆਣ ਕੇ ਕੀਤਾ।
ਜੀ।
ਭਾਈ ਦੀਪ ਸਿੱਧੂ ਨੇ ਸਾਡੇ ਜ਼ਿਹਨ ਦੇ ਵਿੱਚ ਇਹ ਗੱਲਾਂ ਬਿਠਾਈਆਂ, ਸਾਨੂੰ ਦੱਸਿਆ ਕਿ ਸਾਡੇ ਫਰਜ਼ ਕੀ ਆ। ਸੋ ਉਹਨਾਂ ਨੂੰ ਉਸੇ ਚੀਜ਼ ਨੂੰ ਅੱਗੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਲੈ ਕੇ ਤੁਰੇ। ਉਹਨਾਂ ਨੇ ਵਹੀਰਾਂ ਕੱਢੀਆਂ, ਜਿਹੜੀਆਂ ਮੈਨੂੰ ਲੱਗਦਾ ਬਾਬਾ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਹੋਣਾਂ ਤੋਂ ਬਾਅਦ ਉਹ ਵਹੀਰਾਂ ਰੁਕ ਗਈਆਂ ਸੀ।
ਜੀ।
ਪਸਾਰਾ ਰੁਕ ਗਿਆ ਸੀ, ਕਿਉਂਕਿ ਅਸੀਂ ਜਾਣਾ ਸੀ। ਸਾਡੇ ਗੁਰੂ ਸਾਹਿਬਾਂ ਨੇ, ਗੁਰੂ ਨਾਨਕ ਪਾਤਸ਼ਾਹ ਨੇ ਵੀ ਸਾਨੂੰ ਉਦਾਸੀਆਂ ਕਰਕੇ ਦਿਖਾਈਆਂ। ਸੋ ਆਪਣੀ ਤਾਂ ਇਹੋ ਬੇਨਤੀ ਆ ਸਾਰੀ ਸੰਗਤ ਅੱਗੇ ਕਿ ਵੱਧ ਚੜ੍ਹ ਕੇ ਇੱਥੇ ਆਓ, ਠੀਕ ਹੈ ਜੀ। ਪਸਾਰੇ ਦੀ ਲੋੜ ਆ, ਪ੍ਰਚਾਰ ਬਹੁਤ ਆ, ਪ੍ਰਚਾਰ ਬਹੁਤ ਆ, ਪਸਾਰੇ ਦੀ ਲੋੜ ਆ। ਆਪਾਂ ਨਿਕਲੀਏ, ਕੌਮ ਪੰਥ ਇਕਜੁੱਟ ਹੋ ਕੇ ਨਿਕਲੇ, ਆਪਾਂ ਹੱਲਾ ਮਾਰੀਏ, ਇੱਥੇ ਬਹਿ ਕੇ ਮਾਰੀਏ, ਪਿੰਡਾਂ ਦੇ ਵਿੱਚ ਆਪਾਂ ਨਿਕਲੀਏ। ਜਿਸ ਤਰ੍ਹਾਂ ਅਸੀਂ ਵੀ ਇੱਥੋਂ ਨਿਕਲਦੇ ਆਂ, ਹੋਕਾ ਦੇਣ ਵਾਸਤੇ ਨਿਕਲਦੇ ਆਂ, ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦੇ ਕੁੱਕਰ ਆਂ, ਅਸੀਂ ਵੀ ਆਪਣਾ ਫਰਜ਼ ਨਿਭਾਉਣ ਵਾਸਤੇ, ਹੋਕੇ ਦੇਣ ਵਾਸਤੇ ਪਿੰਡਾਂ ਦੇ ਵਿੱਚ ਵਿਚਰਦੇ, ਉਹਨਾਂ ਨੂੰ ਕਹਿੰਦੇ ਆ ਵੀ, ਸੰਗਤ ਨੂੰ ਕਹਿੰਦੇ ਆ ਵੀ ਆਓ ਸਾਡੇ ਕੋਲ, ਇੱਥੇ ਜੁੜੋ, ਵਿਚਾਰਾਂ ਦੱਸੋ, ਵਿਚਾਰਾਂ ਸੁਣੋ।
ਜੀ।
ਸੋ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਹੋਰ ਸਾਡੇ ਕੋਲ ਕੁਛ ਨਹੀਂ ਹੈਗਾ। ਪੰਥ ਆ, ਕੌਮ ਆ, ਇਹ ਵੱਡਾ ਵਾ ਜੀ, ਸੰਗਤ ਵੱਡੀ ਆ, ਅਸੀਂ ਛੋਟੇ ਆ। ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਸਾਰੀ ਸੰਗਤ ਦੇ ਅੱਗੇ ਹੱਥ ਜੋੜ ਕੇ ਕਿ ਸਾਰੀ ਸੰਗਤ ਪੁਰਾਣੇ ਕੋ ਜਿਹੜੀਆਂ ਵੀ ਗਲਤੀਆਂ ਹੋਈਆਂ ਵਾ, ਉਹਨਾਂ ਨੂੰ ਛੱਡ ਕੇ ਅੱਗੇ ਤੋਂ ਆਪਾਂ ਇਕੱਠੇ ਹੋ ਕੇ ਤੁਰੀਏ, ਭਾਈ ਗੁਰਜੀਤ ਸਿੰਘ ਖਾਲਸਾ ਦਾ ਸਾਥ ਦਈਏ, ਕਿਉਂਕਿ ਭਾਈ ਗੁਰਜੀਤ ਸਿੰਘ ਖਾਲਸਾ ਦੇ ਵਿੱਚ ਸਾਨੂੰ ਤਾਂ ਹਾਲੇ ਤੱਕ ਕੋਈ ਊਣਤਾਈ ਦਿਖੀ ਨਹੀਂ। ਉਹ ਸਿੰਘ 59ਵੇਂ ਦਿਨ ਵੀ ਚੜ੍ਹਦੀ ਕਲਾ ਦੇ ਵਿੱਚ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਅੱਗੇ ਵੀ ਚੜ੍ਹਦੀ ਕਲਾ ਚ ਰਹਿਣ।
ਜੀ, ਗੱਲਬਾਤ ਕਰ ਰਹੇ ਸੀਗੇ ਜਗਰੂਪ ਸਿੰਘ, ਜਿਹੜੇ ਕਿ ਪਹਿਲੇ ਦਿਨ ਤੋਂ ਇਸ ਮੋਰਚੇ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਵੀਡੀਓ ਚੰਗੀ ਲੱਗੀ, ਬਾਈ ਦੇ ਵਿਚਾਰ ਚੰਗੇ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।
ਜੈ।